ਪਾਠ ਅੱਠਵਾਂ, ਸੱਚੀ ਭਗਤੀ ਦਾ ਪ੍ਰਤੀਕ। ਉਦੇਸ਼: ਬਿਨਾਂ ਭੇਦਭਾਵ ਤੋਂ ਬੱਚਿਆਂ ਨੂੰ ਮਾਨਵਤਾ ਦੀ ਸੇਵਾ ਲਈ ਪ੍ਰੇਰਿਤ ਕਰਨਾ। ਇੱਕ ਸੱਚਾ ਸਿੱਖ ਉਹ ਹੁੰਦਾ ਹੈ ਜੋ ਗੁਰੂ ਜੀ ਦੇ ਦੱਸੇ ਰਸਤੇ ਤੇ ਚੱਲਦਾ ਹੈ। ਇਸ ਦੀ ਮਿਸਾਲ ਭਾਈ ਕਨ੍ਹਈਆ ਜੀ ਹਨ। ਉਹਨਾਂ ਦਾ ਜਨਮ ਸੋਲਾਂ ਸੌ ਅੜਤਾਲੀ ਈਸਵੀ ਨੂੰ ਸਿਆਲਕੋਟ ਜ਼ਿਲ੍ਹੇ ਦੇ ਪਿੰਡ ਸੋਧਰਾ ਵਿੱਚ ਹੋਇਆ, ਜਿਹੜਾ ਅੱਜਕੱਲ੍ਹ ਪਾਕਿਸਤਾਨ ਵਿੱਚ ਹੈ। ਆਪ ਜੀ ਦੇ ਪਿਤਾ ਜੀ ਦਾ ਨਾਂ ਸ਼੍ਰੀ ਨੱਥੂ ਰਾਮ ਜੀ ਅਤੇ ਮਾਤਾ ਜੀ ਦਾ ਨਾਂ ਮਾਤਾ ਸੁੰਦਰੀ ਜੀ ਸੀ। ਭਾਈ ਕਨ੍ਹਈਆ ਜੀ ਬਚਪਨ ਤੋਂ ਹੀ ਗਰੀਬਾਂ ਦੁਖੀਆਂ ਦੀ ਮਦਦ ਕਰਕੇ ਖੁਸ਼ੀ ਮਹਿਸੂਸ ਕਰਿਆ ਕਰਦੇ ਸਨ। ਆਪ ਇੱਕ ਧਨੀ ਪਰਿਵਾਰ ਨਾਲ ਸੰਬੰਧ ਰੱਖਦੇ ਸਨ। ਪਿਤਾ ਜੀ ਦੀ ਮੌਤ ਤੋਂ ਬਾਅਦ ਸਾਰਾ ਕਾਰੋਬਾਰ ਆਪ ਨੇ ਸੰਭਾਲਿਆ। ਇੱਕ ਦਿਨ ਗੁਰੂ ਤੇਗ ਬਹਾਦਰ ਜੀ ਦੇ ਸੇਵਕ ਭਾਈ ਨਨੂਆ ਜੀ ਆਪ ਨੂੰ ਮਿਲੇ। ਉਹਨਾਂ ਤੋਂ ਬਾਣੀ ਸੁਣ ਕੇ ਭਾਈ ਕਨ੍ਹਈਆ ਜੀ ਬਹੁਤ ਪ੍ਰਭਾਵਿਤ ਹੋਏ। ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਨ ਦੀ ਇੱਛਾ ਪ੍ਰਗਟ ਕੀਤੀ। ਗੁਰੂ ਜੀ ਦੇ ਦਰਸ਼ਨ ਕਰਨ ਉਪਰੰਤ ਉਹਨਾਂ ਦੇ ਸਾਰੇ ਭਰਮ ਭੁਲੇਖੇ ਦੂਰ ਹੋ ਗਏ। ਆਪ ਗੁਰੂ ਤੇਗ ਬਹਾਦਰ ਜੀ ਦੇ ਸੱਚੇ ਸੇਵਕ ਬਣ ਗਏ। ਅਨੰਦਪੁਰ ਸਾਹਿਬ ਵਿੱਚ ਰਹਿੰਦਿਆਂ ਉਹਨਾਂ ਨੇ ਲੰਗਰ ਵਿੱਚ ਪਾਣੀ ਛਕਾਉਣ ਦਾ ਕੰਮ ਸੰਭਾਲ ਲਿਆ। ਪਹਾੜੀ ਰਾਜਿਆਂ ਨਾਲ ਹੋਏ ਯੁੱਧ ਦੇ ਦੌਰਾਨ ਉਹ ਆਪਣੇ ਕੋਲ ਪਾਣੀ ਦੀ ਭਰੀ ਮਸ਼ਕ ਰੱਖਦੇ, ਫੱਟੜਾਂ ਨੂੰ ਜਲ ਛਕਾਉਂਦੇ, ਇਹ ਦੇਖੇ ਬਗੈਰ ਕਿ ਉਹ ਸੈਨਿਕ ਸਾਡਾ ਹੈ ਜਾਂ ਦੁਸ਼ਮਣ ਦਾ। ਦੁਸ਼ਮਣਾਂ ਨੂੰ ਵੀ ਜਲ ਛਕਾਉਂਦੇ ਦੇਖ ਕੇ ਕੁਝ ਸਿੱਖਾਂ ਨੇ ਗੁਰੂ ਜੀ ਕੋਲ ਸ਼ਿਕਾਇਤ ਕੀਤੀ ਕਿ ਭਾਈ ਸਾਹਿਬ ਦੁਸ਼ਮਣਾਂ ਨੂੰ ਵੀ ਜਲ ਛਕਾਉਂਦੇ ਹਨ। ਗੁਰੂ ਜੀ ਦੇ ਪੁੱਛਣ ਤੇ ਉਹਨਾਂ ਨੇ ਸਿੱਖਾਂ ਵੱਲੋਂ ਕੀਤੀ ਸ਼ਿਕਾਇਤ ਕਬੂਲੀ ਅਤੇ ਨਿਮਰਤਾ ਨਾਲ ਕਿਹਾ,
ਕੀ ਆਪਣਾ ਕੀ ਪਰਾਇਆ, ਮੈਨੂੰ ਸਭ ਵਿੱਚ ਆਪ ਜੀ ਦਾ ਹੀ ਸਰੂਪ ਨਜ਼ਰ ਆਉਂਦਾ ਹੈ।
ਉਹਨਾਂ ਦੀ ਗੱਲ ਸੁਣ ਕੇ ਗੁਰੂ ਜੀ ਨੇ ਉਹਨਾਂ ਨੂੰ ਗਲਵੱਕੜੀ ਵਿੱਚ ਲੈ ਲਿਆ ਤੇ ਕਿਹਾ ਕਿ ਤੁਸੀਂ ਗੁਰਬਾਣੀ ਦੇ ਅਸਲੀ ਸੰਦੇਸ਼ ਨੂੰ ਸਮਝ ਲਿਆ ਹੈ। ਗੁਰੂ ਜੀ ਨੇ ਪੱਟੀਆਂ ਅਤੇ ਮਲਹਮ ਦੇ ਕੇ ਕਿਹਾ ਕਿ ਪਾਣੀ ਛਕਾਉਣ ਦੇ ਨਾਲ-ਨਾਲ ਫੱਟੜਾਂ ਦੀ ਮੱਲਮ ਪੱਟੀ ਵੀ ਕਰਿਆ ਕਰੋ। ਸਾਨੂੰ ਵੀ ਭਾਈ ਕਨ੍ਹਈਆ ਜੀ ਦੇ ਜੀਵਨ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਬਿਨਾਂ ਭੇਦਭਾਵ ਰੱਖੇ ਮਾਨਵਤਾ ਦੀ ਸੇਵਾ ਕਰੋ। ਕੀ ਸਿੱਖਿਆ? ਨਿਮਰਤਾ ਅਤੇ ਬਿਨਾਂ ਭੇਦਭਾਵ ਤੋਂ ਕੀਤੀ ਸੇਵਾ ਸਭ ਤੋਂ ਉੱਤਮ ਸੇਵਾ।